ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਅੱਡਾ ਕੋਟ ਉੱਤੇ ਹੀ ਚੋਅ ਦੇ ਕੋਲੋਂ ਲਾਈਵ ਹੋ ਰਹੇ ਹਾਂ, ਜਿੱਥੇ ਇੱਕ ਵੱਛਾ ਨਹਿਰ ਦੇ ਵਿੱਚ ਡਿੱਗਿਆ। ਆਓ ਤੁਹਾਨੂੰ ਉਹਨੂੰ ਕੱਢ ਦੀ ਤੁਹਾਨੂੰ ਲਾਈਵ ਤਸਵੀਰਾਂ ਦਿਖਾਈਏ।
ਬਸ ਲੋੜ ਹੀ ਨਹੀਂ ਰੱਸਾ, ਦੂਜੀ ਰੱਸੀ ਦੀ ਤਾਂ ਲੋੜ ਹੀ ਨਹੀਂ ਉਹਨੇ ਆਨਾ ਆ ਜਾਣਾ ਬਾਹਰ ਨੂੰ।
ਉਹ ਨਹੀਂ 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 ਮਾਰਦਾ ਨਹੀਂ ਹੈਗਾ।
ਮਾਰਦਾ ਨਹੀਂ ਹੈਗਾ ਉਹ, ਮੋਰ ਡਰਦਾ।
ਹੁਣ ਕਰੀਏ ਵੀ ਕੀ ਆ, ਜਾਨਵਰ ਡਰਦਾ ਵਾ, ਫਿਰ ਡਰਦਾ ਰੁਕਦਾ ਨਹੀਂ ਹੈਗਾ। ਪਾਣੀ ਜ਼ਿਆਦਾ ਨਹਿਰ 'ਚ ਹੁੰਦਾ ਵਾ, ਇਹ ਫਿਰ ਰੁਕਿਆ ਨਹੀਂ, ਫੜਿਆ ਨਹੀਂ ਜਾਂਦਾ। ਇਸ ਤਾਂ ਇਹਨਾਂ ਦੀ ਜਾਨ ਬਚਾਉਣ ਤੇ ਪਰ ਪਰਮਾਤਮਾ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਇਹਨਾਂ ਦੀ ਜਾਨ ਬਚਾਉਣੀ ਹੁੰਦੀ ਆ। ਅਹ ਸੰਗਤ ਕਾਫੀ ਇਕੱਠੀ ਹੋ ਜਾਂਦੀ ਹੈ, ਇੱਦਾਂ ਦੀ ਕੋਈ ਗੱਲ, ਇੱਥੇ ਹੱਥ ਨਹੀਂ ਕੋਈ ਲਾਉਂਦਾ। ਉਹ ਗੋਗੀ, ਪੌੜੀਆਂ ਤੇ ਬਹਿ ਜਾ, ਪੌੜੀਆਂ ਤੇ ਬਹਿ ਜਾ, ਪੌੜੀਆਂ ਤੇ ਆ ਜਾ ਇੱਕ ਜਣਾ। ਸੱਤੇ, ਪੌੜੀਆਂ ਤੇ ਆ ਜਾ। ਕੋਸ਼ਿਸ਼ ਬਹੁਤ ਹੁੰਦੀ ਆ।
ਆ ਰੱਸੇ ਨਾਲ ਨਿਕਲ ਆਉਣਾ ਇਹਨੂੰ ਪਾਲਣ
ਨਿਕਲ ਗਿਆ ਅੱਗੇ ਨੂੰ ਉਹਨੂੰ।
ਫੇਰ ਨੱਠ ਗਿਆ।
ਲੈ ਲੈ ਇੱਥੇ ਨੂੰ ਲੈ, ਇੱਥੇ ਰੋਕ ਲਾ, ਇੱਥੇ ਰੋਕ ਲਾ।
ਰੱਸੀ ਖਿੱਚ ਕੇ ਬਗਲ ਮੇ ਟੱਕਰ ਮਾਰ।
ਆ ਫੜੀ ਆ ਫੜੀ ਉਹ ਅੱਗਾ
ਜ਼ੋਰ ਲੱਗ ਗਿਆ ਉਹਦਾ, ਬੱਚੇ ਦਾ ਵੀ ਜ਼ੋਰ ਲੱਗ ਗਿਆ।
ਉਹ ਨਿਕਲ ਜਾਣਾ, ਨਿਕਲ ਜਾਣਾ, ਨਿਕਲ ਗਿਆ। ਉਹ ਡਰਦਾ ਖਾਲੇ, ਉਹ ਕੁਛ ਨਹੀਂ ਕਹਿੰਦਾ ਪਾਣੀ 'ਚ ਤੈਨੂੰ।
ਉਹ ਉੱਪਰ ਚੜਦਾ ਹੈ ਮੇਰੇ ਉੱਪਰ।
ਉਹ ਮਾਮਾ ਯਾਰ,
ਇਹ ਕਾਵਰੀ ਇੱਧਰ ਆਉਣਾ, ਕਾਵਰੀ ਗੱਡੀ ਉਡਾਣਾ, ਇਹ ਕਾਵਰਾ ਉਧਰ ਮੱਝਾ।
ਉਹ ਗੁੱਜਰ, ਗੁੱਜਰ ਨੂੰ ਪਤਾ ਮੁੰਡੇ ਨੂੰ। ਉਹ ਫੜ ਲਿਆ, ਕਾਬੂ ਕਰ ਲਿਆ।
ਰੱਸਾ ਖੋਲ, ਰੱਸਾ ਖੋਲ ਕਾਕੇ।
ਉਹ ਰੱਸਾ ਖੋਲ ਲੈ।
ਵਧੀਆ ਵਧੀਆ, ਤੇਰੇ ਮੁੰਡੇ ਨੇ ਆਨੇ ਫੜਿਆ, ਏਦਾਂ ਫੜਨਾ ਸੀ ਇਹ।
ਬੰਦ ਕਰ ਲੈ, ਬੰਦ ਕਰ ਲੈ, ਗਾਂਹ ਨੂੰ ਆਇਆ।
ਆ ਨੂੰ ਛੱਡ ਦੇ ਰੱਸਾ।
ਉਹ ਤਾਂ ਕੱਢ ਨਿਆਣੇ ਹੋਣੇ ਉਹ ਰੱਸੀ ਦੇ ਮੈਂ ਮੇਰੇ ਨਾਲ ਲੈ ਕੇ ਜਾਂਦਾ।
ਆ ਲੈ ਫੜ,
ਰੱਸੀ ਜਾਂਦਾ ਨਹੀਂ ਹੈਗਾ।
ਲੈ,
ਉਹ ਰੱਸੀ ਦੇ
ਉਹ ਲੈ ਫੜ, ਆ ਲੈ ਜਾ, ਆ ਲੈ ਜਾ, ਉਹ ਲੈ ਜਾ ਸਾਲਿਆ, ਐਡੀਆਂ ਰੱਸੀਆਂ ਲੰਬੀਆਂ।
ਦੇਖੀ ਮਾੜੇ ਹੁਣ।
ਉਹ ਤੈਂ ਡਿੱਪਣਾ, ਉਹ ਤੈਂ ਡਿੱਪਣਾ ਹੁਣ।
ਆ ਰੱਸਾ ਫੜ ਲੈ ਤੇ ਰੱਸਾ ਫੜ ਕੇ ਆ ਜਾ ਤਾਂ।
ਤੂੰ ਛੱਡ ਦੇ। ਉਹ ਮੈਂ ਨਹਿਰ ਚ ਨਹਾਉਂਦਾ ਰਿਹਾ ਭਰੀ ਉਹ। ਚੱਲ ਪੈ ਗਿਆ, ਬਸ ਪੈ ਗਿਆ,
ਤੂੰ ਉਰੇ ਨੂੰ ਆ ਜਾ ਤਾਂ, ਤੂੰ ਉਰੇ ਨੂੰ ਆ।
ਲੈ ਰੌਲਾ ਤੁਸੀਂ ਏਦਾਂ ਪਾ।
ਪੈ ਗਿਆ। ਖਿੱਚ ਰੱਸਾ, ਆ ਰੱਸਾ ਖਿੱਚ,
ਰੱਸਾ ਖਿੱਚ ਕੇ ਰੱਖੋ।
ਬਸ
ਸਿੱਧੂ ਸਾਹਿਬ
ਹਾਂ,
ਰੁਕ ਗਿਆ, ਰੁਕ ਗਿਆ।
ਇੱਧਰ ਮੈਂ ਉਹ ਪਿੱਛੇ ਚੱਲ ਜਾ, ਉਹ ਪਿੱਛੇ ਦੂਰ ਚੱਲ ਜਾ।
ਆ ਰੱਸਾ ਛੱਡਦਾ ਹੁਣ ਮੈਂ। ਇਹ ਢਿੱਡ ਦੇ ਉਹ ਆ ਟੈਟ ਰੱਖੋ ਇਹਨੂੰ ਹੁਣ। ਦੂਜਾ ਪਾਸਾ ਸਾਹਮਣੇ ਲੱਤਾਂ ਥੱਲੇ ਪਾਈ।
ਆ ਵੀ ਦੇ ਦੇ, ਆ ਵੀ ਦੇ ਦੇ, ਆ ਲੈ ਰੱਸਾ।
ਯਾਰ ਆਦਾ ਤੂੰ ਵੀ ਹੱਦ ਕਰਦਾ ਸੀ ਭੈਣ ਚੋਦਾ, ਉਹਦੇ ਕੋਲ ਖਿੱਚ ਮੁੰਡੇ ਦੇ। ਉਹ ਬੰਨਿਆ ਹੀ ਆ, ਤੂੰ ਢਿੱਡ ਦਾ
ਉਹ ਪਹਿਲਾਂ ਆ ਪਾ ਲਾ, ਆ
ਦੇਖੀ ਭਾਈ ਕਣੀ
ਆ ਲੱਤਾਂ ਥੱਲੇ ਪਾਈ।
ਆ ਪਾ ਪਹਿਲਾਂ।
ਇੱਕ ਪਿੱਠ ਨੂੰ ਪਾ, ਪਿੱਠ ਨੂੰ। ਉਹ ਨਿਕਲ ਜਾਣਾ, ਰੋਕ ਲੈ ਕਹਿੰਦਾ।
ਉਹ ਪਹਿਲਾਂ ਆ ਪਾ ਲਾ, ਗੱਲ ਨੂੰ ਯਾਰ।
ਉਹ ਸਹੀ ਕਹਿੰਦਾ, ਉਹ ਨਿਕਲ ਜਾਣਾ ਗਲ ਤੋਂ।
ਉਹ ਡਰਦੇ ਸੀਗੇ ਬੰਦੇ ਇਦਾਂ, ਇਹ ਕਿਤੇ ਮਾਰਨ ਲੱਗਾ ਸੀ।
ਉਹ ਤਾਂ ਟਿਕਿਆ ਤਾਂ ਹੈਗਾ ਉਹਨਾਂ।
ਉਹ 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 ਗਲ ਤੋਂ ਨਿਕਲ ਜਾਣਾ ਸੀ, ਉਹ ਕਹਿੰਦਾ ਸਹੀ। ਉਹ ਛੱਡਦੇ ਹੁਣ ਉਹਦੇ ਢਿੱਡ ਨੂੰ।
ਭਾਈ ਖਿੱਚ ਲੈ, ਖਿੱਚ ਲੈ। ਨਹੀਂ ਨਿਕਲਣਾ ਗਲ ਚ ਉਦਾਂ।
ਇਹ ਲੱਕ ਢਿੱਡ ਨੂੰ ਪਾ ਦੇ ਪੁੱਤ।
ਗੱਬੇ ਗੱਬੇ ਵਾਲੇ ਗੱਬੇ ਪਾ ਗੱਬੇ।
ਹੁਣ ਸਿੰਗਲ ਗੱਠ ਦਿੱਤੀ ਉਹ ਆ ਯਾਰ।
ਉਹ ਕੁਛ ਨਹੀਂ ਹੁੰਦਾ।
ਮਾੜਾ ਖਿੱਚੇ ਤਾਂ ਸਹੀ ਰੱਸਾ। ਆ ਜਾ, ਆ ਜਾ।
ਅਸੀਂ ਢਿੱਡ ਦੇ ਥੱਲੇ ਇੱਕ ਗੜ ਦੇ ਦੇ ਬਸ।
ਹਾਂ, ਗੱਬੇ ਵਾਲੇ ਗੱਬੇ ਗੱਬੇ।
ਮੁੰਡਾ ਮੁੰਡੇ ਇਹਦੇ ਕਰਕੇ ਫੜ ਹੋ ਗਈ ਇਹ।
ਇੱਕ ਰੱਸੀ ਹੌਲੀ
ਉਹ ਫਿਰ ਪਤਾ ਉਹਨਾਂ ਨੂੰ।
ਨਹੀਂ, ਉਹ ਡਰਿਆ ਥੋੜ੍ਹਾ, ਹੁਣ ਫੜ ਲਿਆ।
ਉਹਨਾਂ ਨੇ ਵੀ ਕੱਢ ਲਓ ਮਾੜੀ ਜਿਹਾ, ਉਹ ਪੈ ਜਾਓ ਕਹਾਂ ਲੰਘ ਜਾਣ।
ਹੂੰ ਉਹ ਕੋਈ ਨਹੀਂ ਲੰਘ ਲੈਣੇ, ਉਹ ਤਰਨ ਆਉਂਦਾ ਉਹਨਾਂ ਨੂੰ।
ਨਾ ਨਾ, ਪਾਣੀ ਘਟ ਗਿਆ ਉਹਦਾ ਹੁਣ ਤਾਂ।
ਤੂੰ ਡਰਦਾ ਸੀ ਐ ਮਾਰਦਾ ਥੋੜੀ ਤਾਂ ਆਪ ਡਰਦਾ ਆ।
ਵੈਰੀ ਗੁੱਡ ਨਾ। ਬਸ ਸਹੀ ਹੈ, ਸਹੀ ਹੈ, ਸਹੀ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਇਹ ਤਾਂ ਆਪ ਡਰਦਾ ਸੀ।
ਕਰ ਦੇ, ਬੰਦੇ ਬੰਦੇ।
ਬੱਚਾ ਨਹੀਂ ਡਰਦਾ, ਮੁੰਡਾ ਡਰਦਾ ਸੀ ਇਹ।
ਉਹਨੇ ਪੈਰ ਮਾਰ ਗਿਆ। ਉਹ ਛੋਟੇ ਨੂੰ ਟਾਈਟ ਕਰ ਰੱਸੇ ਨੂੰ।
ਚੱਲ ਕੋਈ ਨਹੀਂ, ਕੋਈ ਨਹੀਂ, ਤੈਂ ਬਹੁਤ ਵਧੀਆ ਕੰਮ ਕੀਤਾ ਫੇਰ ਵੀ।
ਇੱਕ ਵਾਰ ਬੰਨ ਬੰਨ ਲਿਆ, ਚਲੋ ਖਿੱਚੋ ਨੂੰ ਮਾਰੇ ਨੂੰ।
ਬੰਨ ਲਿਆ ਹੁਣ। ਇਹਨੂੰ ਪਰਲੇ ਪਾਸੇ ਕਰ ਰੱਸੇ ਨੂੰ।
ਇਧਰ ਮੜੇ ਹੁਣ,
ਸਰਪੰਚ ਦੇਖੀ ਇਹਨੂੰ ਕਰ ਰੱਸੇ ਨੂੰ ਕਰ ਲਾ।
ਉਹ ਚਲੋ ਉੱਧਰ ਚੱਲੋ, ਉੱਧਰ ਉਹ ਚਲੋ।
ਇੱਧਰ ਆ ਜਾ ਹੁਣ। ਖਿੱਚੋ, ਖਿੱਚੋ, ਖਿੱਚੋ।
ਚਲੋ ਚਲੋ, ਹਾਂ ਰੱਸਾ ਜ਼ਿਆਦੇ ਖਿੱਚੋ ਪੁੱਤਿਆ, ਹਾਂ ਰੱਸਾ ਜ਼ਿਆਦੇ ਖਿੱਚੋ।
ਉਹ ਮੋਹਰ ਨੂੰ ਇਹਦਾ ਮੋਟਿਆ ਮੋਹਰ ਨੂੰ ਹੋ ਕੇ ਤੇਰਾ।
ਮੈਂ ਹੁਣ ਵੀਡੀਓ ਬਣਾਉਂਦਾ ਵਾਂ।
ਭਾਈ ਲਾਤ ਯਾਰ।
ਖਿੱਚ ਲੈ ਯਾਰ, ਹਾਂ ਰੱਸਾ ਖਿੱਚੋ ਤਾਂ।
ਚਲੋ ਚਲੋ, ਚਲੋ ਨਾ, ਚਲੋ ਚਲੋ
ਚਲੋ ਚਲੋ ਚਲੋ ਚਲੋ ਚਲੋ ਚਲੋ
ਚਲੋ ਚਲੋ ਚਲੋ।
ਕੁੱਟ ਹੋ ਗਿਆ, ਕੁੱਟ ਹੋ ਗਿਆ ਢਿੱਡ ਸਾਲੇ ਦਾ। ਵਾਹ, ਕਹੋ ਕੱਢ ਦੇ, ਕੱਢ ਦੇ, ਕੱਢ, ਖੋਲ ਦੇ, ਖੋਲ ਦੇ, ਢਿੱਡ ਕੁੱਟ ਹੋ ਗਿਆ।
ਵੈਰੀ ਗੁੱਡ, ਵੈਰੀ ਗੁੱਡ। ਖੋਲ ਢਿੱਲਾ ਕਰ ਦੇ ਰੱਸਾ, ਢਿੱਲਾ ਕਰ ਦੇ ਤੇ ਜਲਦੀ ਢਿੱਲਾ ਕਰ ਫਟਾਫਟ ਫਟਾਫਟ ਕਰ।
ਢਿੱਲਾ ਕਰ ਦੇ, ਢਿੱਲਾ ਕਰ ਦੇ ਭਾਜੀ।
ਪਹਿਲਾਂ ਲੱਕਾਂ ਢਿੱਡ ਵਾਲਾ ਢਿੱਲਾ ਕਰ ਦੇ। ਇਹਨੂੰ ਫੜ ਲੈ ਇੱਥੇ ਜੋਰ ਲੱਤ ਨੂੰ।
ਟ- ਟ- ਭਾਈ ਖਿੱਚ ਖਿੱਚ ਇੱਧਰ, ਖਿੱਚ ਕੇ ਇੱਧਰ ਇੱਧਰ।
ਆ ਯਾਰ, ਆ ਫੜੀ ਇਧਰੋਂ।
ਬਸ ਬਸ ਬਸ।
ਭਾਈ ਢਿੱਲਾ ਕਰ ਦੇ ਇੱਥੋਂ ਯਾਰ, ਢਿੱਡ ਘੱਟ ਹੋ ਗਿਆ ਉਹਦਾ।
ਉਹ ਮੁੰਡੇ ਨੂੰ ਕਰ ਦੇਣਾ।
ਪੜ ਦੇ, ਪੜ ਦੇ, ਪੜ ਦੇ। ਹਾਂ ਸਰ,
ਉਹ ਨਹੀਂ, ਕੋਈ ਨਹੀਂ, ਉਹ ਕਰ ਦੇਣਾ ਢਿੱਲਾ।
ਹੋ ਗਿਆ, ਹੋ ਗਿਆ, ਹੋ ਗਿਆ।
ਉਹ ਬੜੇ ਉਹ ਸਰ ਦਿੱਤਾ ਉਹਨੇ।
ਉਹ ਇਦਾਂ ਹੀ ਦੇਣਾ ਪੈਣਾ ਸੀਗਾ ਕਾਕੇ।
ਆਹੋ,
ਆ ਲਓ ਜੀ ਸਿੱਧੂ ਸਾਹਿਬ।
ਆ ਲੈ, ਚੱਲ ਮੇਰੇ ਪੁੱਤ ਚੱਲ।
ਇਹਨੂੰ ਹੱਥ ਨੂੰ ਕਰੋ।
ਬਸ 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 ਬਸ।
ਭਾਈ ਭਾਈ ਦੇਖੀ ਵੇਲੇ ਵੇਲੇ ਹੁਣ ਹੁਣ
ਦੇਖੋ ਜੀ, ਬੱਚਾ ਸਹੀ ਸਲਾਮਤ ਨਿਕਲਿਆ। ਜਿਨ੍ਹਾਂ ਨੇ ਵੀ ਇਹਨੂੰ ਕੱਢਣ 'ਚ ਮਦਦ ਕੀਤੀ ਸਾਡੀ, ਸਾਰਿਆਂ ਦਾ ਧੰਨਵਾਦ।
ਮੁੰਡਾ ਬਾਹਰ ਕਰ।
ਇਹ ਮਹਾਰਾਜ ਦੇ ਹੱਥ ਵੱਸ ਹੁੰਦੀ ਆ ਕਿ ਗੁਰੂ ਮਹਾਰਾਜ ਨੇ ਕਿਤੋਂ ਸੇਵਾ ਲੈਣੀ ਆ। ਹੁਣ ਅਸੀਂ ਵੀ ਸਿਆਣੇ ਹੋਏ ਕਰਕੇ ਦਮ ਛੇਤੀ ਟੁੱਟ ਜਾਂਦਾ।
ਠੀਕ ਹੈ ਜੀ।
ਤੇ ਮੈਂ ਸਾਰੇ ਨੌਜਵਾਨ ਸੱਜਣਾਂ ਨੂੰ ਬੇਨਤੀ ਕਰਦਾ
ਹਾਂ
ਅਰੇ ਪਰਸੋਂ ਗਾਂ ਕੱਢੀ।
ਕਿ ਏਦਾਂ ਮਦਦ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਲਓ ਜੀ।
ਉਹ ਮੁੰਡੇ ਨੂੰ ਕੱਢ ਲਾ ਹੁਣ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿ ਮੈਨੂੰ ਆ ਸਰਦਾਰ ਮੋਹਨ ਸਿੰਘ ਨੇ ਫੋਨ ਕੀਤਾ ਕਿ ਨਹਿਰ ਦੇ ਵਿੱਚ ਇੱਕ ਬੱਚਾ ਡਿੱਗਿਆ ਵਾ। ਮੈਂ ਇਹਦੇ ਚਾਹ ਕੱਪ ਦੇ ਵਿੱਚ ਪਾਈ ਸੀ, ਵਿੱਚੇ ਛੱਡ ਕੇ ਨੱਠਣ ਦੀ ਕੀਤੀ। ਮੈਂ ਬਾਬੂ ਦਾ ਵੀ, ਮੋਹਨ ਲਾਲ ਦਾ ਬਹੁਤ ਬਹੁਤ ਧੰਨਵਾਦ। ਇਹ ਤੁਸੀਂ ਕਿੰਨੇ ਕੁ ਚਿਰ ਪਹਿਲਾਂ ਦੇਖਿਆ ਸੀ?
ਸਵੇਰੇ ਦੇਖਿਆ ਸੀਗਾ, ਰੱਸਾ ਹੈ ਨਹੀਂ ਸੀਗਾ।
ਸਵੇਰੇ ਦੇ ਰੱਸਾ ਹੈ ਨਹੀਂ ਸਾ। ਰ- ਰੱਸਾ ਚਲੋ ਸਾਡੇ ਕੋਲ ਗੁਰੂ ਦੀ ਕਿਰਪਾ ਦੇ ਨਾਲ ਹੈਗਾ ਵਾ। ਤੇ ਇਹ ਮੁੰਡੇ, ਆਪਣਾ ਕੀ ਨਾਮ ਆ? ਆਹ ਮੁੰਡਾ ਬਹੁਤ ਬਹਾਦਰ ਗੁੱਜਰਾਂ ਦਾ, ਜੋ ਨਾ ਨੇੜੇ ਹੈ ਸਵਾਰੂ ਆ।
ਮੇਰਾ ਨਾਮ ਸਵਾਰੂ ਹੈ ਜੀ। ਸਵਾਰੂ।
ਕਿੱਥੇ ਰਹਿੰਦਾ?
ਰੂਪੋਵਾਲ ਜੀ।
ਰੂਪੋਵਾਲ ਰਹਿੰਦਾ।
ਰੂਪੋ ਰਹਿੰਦਾ ਮੁੰਡੇ ਨੇ। ਫਿਰ ਬੱਚਾ ਮੇਰੇ ਵੀ ਲੱਤਾਂ ਮਾਰਦਾ, ਮੈਂ ਵੀ ਵਿੱਚ ਵੜਿਆ। ਹੁਣ ਸਿਆਣਾ ਕਰਕੇ ਮੇਰਾ ਸਾਹ ਛੇਤੀ ਟੁੱਟ ਜਾਂਦਾ। ਤੇ ਇਹ ਮੁੰਡੇ ਨੇ ਜੱਫੀ ਪਾ ਲਈ ਜਾ ਕੇ। ਆਹ ਮੁੰਡੇ ਵੀ ਇੱਕ ਵਾਰੀ ਕਰ- ਤੁਹਾਡਾ ਨਾਮ
ਕੰਨਾਂ ਤੋਂ ਫੜ ਲਿਆ।
ਅਯੱਪਨ।
ਕਿੱਥੇ ਰਹਿੰਦਾ?
ਕੋਟੇ ਤੇ ਸਰਤ ਸਿੰਬੂ।
ਆਪਕਾ ਆਪ?
ਸਿੰਬੂ।
ਇਹ ਮੁੰਡੇ ਬਹੁਤ ਬਹਾਦਰ ਵਾ। ਇਹ ਬਹੁਤੇ ਅਹ, ਗਾਈਆਂ ਨੂੰ, ਮੱਝਾਂ ਨੂੰ ਕੱਢਣੇ ਵੇ। ਸੁੱਕੀ ਗਊ ਮਾਤਾ ਕੀ ਜੈ ਨਹੀਂ ਕਰਦੇ, ਇਹ ਗਊ- ਗਊ ਮਾਤਾ ਨੂੰ ਬਚਾ ਕੇ ਜੈ ਕਰਦੇ ਆ। ਗੁਰੂ ਮਹਾਰਾਜ, ਮੈਂ ਸਤਿਗੁਰ ਸੱਚੇ ਪਾਤਸ਼ਾਹ ਚਰਨਾਂ 'ਚ ਬੇਨਤੀ ਕਰਦਾ, ਇਹਨਾਂ ਨੂੰ ਰਾਤ ਦੁੱਗਣੀ ਰਾਤ ਅ, ਰਾਤ ਚੌਗਣੀ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ।
ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰ, ਚੌਗਣੀ ਤਰੱਕੀ ਕਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸੋ
ਹੈਗਾ ਇਹ ਦੂਜਾ ਨਾਮ ਬੋਲੋ ਜੀ ਆਪਣਾ।
ਮੇਰਾ ਨਾਮ ਮਨਿੰਦਰ ਸਿੰਘ ਹੈ ਜੀ।
ਕਿਹੜਾ ਪਿੰਡ ਆ?
ਮਰਨਾ ਨਾ ਜੀ।
ਇਹ ਮੇਰਾ ਕੈਮਰਾਮੈਨ ਆ ਵੀ, ਇਹ ਵੀ ਬਹੁਤ ਇਹ ਮੁੰਡਾ ਫੁਰਤੀਲਾ ਵਾ, ਭਾਵੇਂ ਮੋਟਾ ਵਾ ਜੇ ਪਰ ਜ਼ੋਰ ਪੂਰਾ ਮਾਰਦਾ।
ਯੋਗਦਾਨ ਇਹਦਾ ਵੀ।
ਇਹ ਵੀ ਅਹ, ਅਹ, ਸਮਾਜ ਸੇਵਕ ਆ। ਗੁਰੂ ਮਹਾਰਾਜ ਇਹਨੂੰ ਵੀ ਚੜ੍ਹਦੀ ਕਲਾ ਬਖਸ਼ੇ।